ਖਾਸ ਕਰਕੇ ਇੰਡੀਅਨਸ ਦੀ ਜਾਂ ਫਿਰ ਕਹਿ ਸਕਦੇ ਆ ਪੰਜਾਬੀਆਂ ਦੀ ਬਹੁਤ ਵੱਡੇ ਲੈਵਲ ਤੇ ਚੈਕਿੰਗ ਹੁੰਦੀ ਹੈ, ਚਾਹੇ ਤੁਸੀਂ ਵਿਜ਼ਟਰ ਵੀਜ਼ੇ ਤੇ ਜਾ ਰਹੇ ਹੋ, ਟੂਰਿਸਟ ਵੀਜ਼ੇ ਤੇ ਜਾ ਰਹੇ ਹੋ ਜਾਂ ਫਿਰ ਤੁਸੀਂ ਵਰਕ ਪਰਮਿਟ ਤੇ ਜਾ ਰਹੇ ਹੋ। ਅੱਗੇ ਤੁਹਾਡੀ ਕਿਸਮਤ ਆ, ਜੇਕਰ ਤੁਸੀਂ CBSA ਮਤਲਬ ਕੈਨੇਡਾ ਬਾਰਡਰ ਸਰਵਿਸ ਏਜੰਸੀ ਤੋਂ ਬਚ ਕੇ ਨਿਕਲ ਜਾਂਦੇ ਹੋ, ਜੇਕਰ ਤੁਹਾਡੀ ਡਾਕੂਮੈਂਟਰੀ ਫੁੱਲ ਕੰਪਲੀਟ ਆ ਤਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਪਰ ਆਪਾਂ ਨੂੰ ਬਹੁਤ ਸਾਰੇ ਮੈਸੇਜ ਕਾਲ ਆ ਰਹੇ ਸੀ, ਵੀਰੇ ਸਾਡੇ ਪੇਰੈਂਟਸ ਨੂੰ ਰੋਕਿਆ ਜਾਊਗਾ ਉੱਥੇ ਜਾਂ ਫਿਰ ਸਾਡੇ ਬ੍ਰਦਰ ਨੂੰ ਰੋਕਿਆ ਜਾਊਗਾ ਟੂਰਿਸਟ ਤੇ ਜਾਂ ਵਿਜ਼ਟਰ ਤੇ ਜਾਂ ਫਿਰ ਸਟੱਡੀ ਵੀਜ਼ੇ ਤੇ, ਕੀ ਕੁਛ ਚੱਲ ਰਿਹਾ ਰਾਈਟ now present time, ਸਾਨੂੰ ਪਲੀਜ਼ ਉਹਦੇ ਬਾਰੇ ਜ਼ਰੂਰ ਦੱਸੋ। ਤੇ ਅਸੀਂ ਰਾਤ ਹੀ ਇਸ ਚੀਜ਼ ਦੀ ਵੀਡੀਓ ਅਪਲੋਡ ਕੀਤੀ ਸੀ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਨੇ ਕਮੈਂਟਾਂ ਦੇ ਵਿੱਚ ਡਾਕੂਮੈਂਟਸ ਆ ਕੇ ਲਿਖਿਆ ਸੀ, ਤੁਹਾਡੇ ਲਈ ਡਾਕੂਮੈਂਟਸ ਆ ਚੁੱਕੇ ਆ। ਮਤਲਬ ਕਿ ਜਿਵੇਂ ਤੁਸੀਂ ਸਾਨੂੰ ਕਿਹਾ ਅਸੀਂ ਉਵੇਂ ਤੁਹਾਡਾ ਕੀਤਾ। ਪਰ ਇਸ ਚੀਜ਼ ਦੀ ਇਨਫੋਰਮੇਸ਼ਨ ਜੇਕਰ ਤੁਸੀਂ ਬਾਹਰ ਕੈਨੇਡਾ ਦੇ ਵਿੱਚ ਬੈਠੇ ਵਕੀਲਾਂ ਤੋਂ ਲਓਗੇ, ਉਹ ਤੁਹਾਡੇ ਤੋਂ ਕੋਈ $50 ਲਊਗਾ, ਕੋਈ $100 ਲਊਗਾ ਤੇ ਕੋਈ $60 ਲਊਗਾ, ਪਰ ਤੁਸੀਂ ਬੜੇ ਖੁਸ਼ੀ-ਖੁਸ਼ੀ ਨਾਲ ਪੇ ਕਰਦੇ ਹੋ। ਪਰ ਜੇ ਮੇਰੇ ਵਰਗੇ ਨੇ ਇੰਨੀ ਗੱਲ ਹੀ ਕਹਿਤੀ, ਭਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਆਪਾਂ ਨੂੰ ਕਹਿੰਦੇ ਨੇ ਕਿ ਬਹੁਤ ਸਾਰੇ ਵੱਡੇ ਲੈਵਲ ਤੇ ਪ੍ਰੋਬਲਮਾਂ ਹੋਣ ਲੱਗ ਜਾਂਦੀਆਂ, ਕਿਉਂਕਿ ਇਹ ਚੀਜ਼ਾਂ ਫ੍ਰੀ ਆ ਤੇ ਫ੍ਰੀ ਵਾਲੀ ਚੀਜ਼ ਕਿਸੇ ਨੂੰ ਪਸੰਦ ਨਹੀਂ ਆਉਂਦੀ। ਇਹ ਸੱਚ ਆ, ਜੇਕਰ ਇਹ ਝੂਠ ਆ ਤਾਂ ਦਿਲ ਤੇ ਵਾਹਿਗੁਰੂ ਦਾ ਨਾਮ ਲੈ ਕੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਕੁਝ ਨਹੀਂ ਜਾਂਦਾ, ਥੱਲੇ ਕਲਿੱਕ ਕਰਨਾ ਰੈੱਡ ਕਲਰ ਦਾ, ਕਿਉਂਕਿ ਦਿੱਤੀ ਗਈ ਜਾਣਕਾਰੀ ਫ੍ਰੀ ਆ। ਸੋ ਇਹ ਕੁਐਸਚਨਿੰਗ ਵਗੈਰਾ ਹੋ ਰਹੀ ਹੈ। ਮੈਂ 1, 2, 3 ਔਰ 4, 5 ਪੇਜ ਲਿਖ ਦਿੱਤੇ ਆ, ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ। ਸਭ ਤੋਂ ਵੱਡਾ ਪੇਜਸ ਦਾ ਨਾਮ ਲਿਖਣ ਦਾ ਮਕਸਦ ਇਹ ਸੀ ਕਿਉਂਕਿ ਟੂ ਟਾਈਪ ਦੀ ਇੰਟਰਵਿਊ ਹੁੰਦੀ ਆ। ਫਸਟ ਜਦੋਂ ਆਪਣੀ ਚੈਕਿੰਗ ਵਗੈਰਾ ਹੁੰਦੀ ਹੈ, ਆਪਣੇ ਬੈਗ ਵਗੈਰਾ ਚੈੱਕ ਕਰਦੇ ਆ। ਉਸ ਤੋਂ ਬਾਅਦ ਆਪਣੀ ਕੁਐਸਚਨਿੰਗ ਦੀ ਇੰਟਰਵਿਊ ਹੁੰਦੀ ਹੈ ਕਿ ਤੁਸੀਂ ਕੈਨੇਡਾ ਕਿਉਂ ਆਏ ਹੋ, ਕੀ ਕਰਨ ਆਏ ਹੋ, ਕਿਹਦੇ ਵਿਆਹ ਤੇ ਆਏ ਹੋ, ਕੀ ਗਿਫਟ ਲੈ ਕੇ ਆਏ ਹੋ, ਕਿੰਨੇ ਵਾਲਾ ਗਿਫਟ ਲੈ ਕੇ ਆਏ ਹੋ, ਤੁਹਾਡੀ ਹੈਲਥ ਕੇਅਰ ਦੇ ਡਾਕੂਮੈਂਟਸ ਕੀ ਹੈ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਗੀ। ਸੇਮ ਟਾਈਪ ਆਫ ਮਤਲਬ ਕਿ ਵੈਰੀਫਿਕੇਸ਼ਨ ਉਹਨਾਂ ਵੱਲੋਂ ਕੀਤੀ ਜਾਂਦੀ ਹੈ। ਤੁਹਾਡੇ ਲਈ ਆਨਸਰ ਵੀ ਨਾਲ ਹੀ ਪਏ ਆ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਦੇ ਆਨਸਰ ਵੀ ਦੇ ਦੇਣੇ ਆ। ਸੋ ਹੋਰ ਜਾਣਕਾਰੀ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ canadaimmigration.ca ਦੀ ਵੈਬਸਾਈਟ ਤੇ ਜਾ ਕੇ ਵੀ ਤੁਸੀਂ ਖੁਦ ਵੀ ਪੜ੍ਹ ਸਕਦੇ ਹੋ। ਤੇ ਜਾਂਦੇ ਜਾਂਦੇ ਫਿਰ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਤੇ ਜਰੂਰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।